ਕਿਦਾ ਪਤਾ ਉਹਦਾ ਪਾਰਟੀਆਂ ਦਾ ਇਹਨਾਂ ਨੂੰ ਪਾਰਟੀਆਂ ਦੇ ਇੱਥੇ ਦਰਖਾਤ ਲਈ ਬੁਲਾਇਆ ਇਹ ਤੇ ਦਰਖਾਤ ਦੇ ਸੰਬੰਧ ਵਿੱਚ ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ ਉਹ ਗੁਜਰਾ ਆਪਣਾ ਸੁਪਾ ਹੀ ਹੋਣ ਲੱਗਾ ਪੰਜਵੇਂ ਛਡਾਉ ਲੱਗਾ ਤੇ ਉਹਨੇ ਮੇਰੇ ਉਹਨੇ ਮੈਚ ਛਡਾਉ ਲਗਾ ਤੇ ਇਹ ਅੱਗੇ ਆ ਗਈ ਇਹ ਇਹਦੇ ਧਫਖ ਦੇ ਵੱਜ ਗਿਆ ਉਹ ਕਹਿੰਦੇ ਜਾਣਬੁੱਝ ਕੇ ਮਾਰਦੀ ਸੀ ਅਸੀਂ ਅਸੀਂ ਜਾਣਬੁੱਝ ਕੇ ਚਪੇੜ ਮਾਰੀ ਸੀ ਇਹਨਾਂ ਸ਼੍ਰੀਮਾਨ ਜੀ ਜਾਨਬੁੱਝ ਕੇ ਚਪੇੜ ਮਾਰੀ ਆ ਕੈਮਰੇ ਦੇ ਵੀਡੀਓ ਸਾਰੇ ਸਾਹਮਣੇ ਇਹਨਾਂ ਨੇ ਮੇਰੇ ਚਪੇੜ ਮਾਰੀ ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ ਆਪਣਾ ਬਚਾਅ ਕਰਨ ਦੇ ਬਾਅਦ ਵਿੱਚ ਇਹਨਾਂ ਨੇ ਮਾਰੀ ਆ ਕਿਹੜਾ ਨਿਸ਼ਾਨਾ ਵਾ ਪਾਜੀ ਮੇਰੀ ਗੱਲ ਸੁਣੋ ਜੇ ਮੈਂ ਝੂਠ ਬੋਲਦੀ ਆ ਨਾ ਕੈਮਰੇ ਦੀ ਵੀਡੀਓਜ਼ ਹੈਗੀਆਂ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਤੇ ਬਰਾਬਰ ਚਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ ਮੇਰਾ ਨਾਮ ਮੋਨਿਕਾ ਧੀਰਾ ਹੈ ਤੇ ਪਾਜੀ ਕੀ ਮਸਲਾ ਹੋਇਆ ਜੀ ਮਸਲਾ ਪਾਜੀ ਹੋਇਆ ਸਾਡਾ ਕਿਸੇ ਨਾ ਪੈਸੇ ਵਾ ਲੈਣ ਦੇਣ ਸੀ ਅਸੀਂ ਉਹਨਾਂ ਕੋਲ ਸਮਾਨ ਲਿਆ ਸੀ ਉਸ ਉਹਨਾਂ ਨੇ ਸਾਡੀ ਦੁਕਾਨ ਦੇ ਆ ਕੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੰਦ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਉਸ ਤੋਂ ਪਹਿਚਾਣ ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ ਤੇ ਮੇਰੇ ਹਸਬੰਦ ਨੂੰ ਅੰਦਰ ਕਰਨ ਲੱਗੇ ਸੀ ਜੇ ਮ ਤਾਂ ਭਾਜੀ ਅਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦਿੰਨਾ ਚਪੇੜ ਮਾਰੀ ਤਾਂ ਸਾਰੇ ਜਣੇ ਕਹਿੰਦੇ ਕੋਈ ਨਹੀਂ ਤੁਸੀਂ ਸਮਝਾ ਦੰਨੇ ਆ ਗਲਤੀ ਹੋ ਗਈ ਨਾ ਕੋਈ ਗਲਤੀ ਹੋ ਗਈ ਅਸੀਂ ਇੱਥੇ ਆ ਕੇ ਵੀ ਸੇਵ ਨਹੀਂ ਹੈਗੇ ਨਹੀਂ ਤੁਹਾਡੇ ਮੂਹਤੇ ਕਿੰਨੇ ਮਾਰੀ ਚਪੇੜ ਕਿੰਨੇ ਮਾਰੀ ਕੀ ਹੋ ਰਿਹਾ ਸੀ ਉਦੋਂ ਰਾਜੀਨਾਮਾ ਹੋ ਰਿਹਾ ਸੀ ਰਾਜੀਨਾਮਾ ਹੋ ਰਿਹਾ ਸੀ ਰਿਪੋਰਟ ਲਿਖ ਰਹੇ ਸੀ ਉਹ ਮੇਰੇ ਹਸਬੰਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ ਜਿਹੜਾ ਤੁਹਾਡੇ ਹਸਬੰਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ ਤੁਸੀਂ ਇੱਥੇ ਜਾਓ ਮੈਂ ਕਿਹਾ ਕਿਉਂ ਇੱਥੇ ਰੱਖਣਾ ਸਾਨੂੰ ਜਾਣ ਦੋ ਤੇ ਕੀ ਕਹਿੰਦੇ ਨਹੀਂ ਤਾਂ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ ਇਹਨਾਂ ਤੇ ਆ ਪਰਚਾ ਠੋਕੋ ਤੇ ਇਹਨਾਂ ਤੇ ਆ ਪਰਚਾ ਠੋਕੋ ਜਦੋਂ ਰਾਈ ਨਵਾਂ ਆ ਰਿਹਾ ਸੀ ਕੋਈ ਮਹਿਲਾ ਪੁਲਿਸ ਤੁਹਾਡੇ ਲੱਗ ਗਈ ਹੈਗੀ ਨਹੀਂ ਕੋਈ ਮਹਿਲਾ ਪੁਲਿਸ ਲੱਗੇ ਨਹੀਂ ਹੈਗੀ ਸੀਗੀ ਅਗਰ ਲੇਡੀਜ਼ ਪੁਲਿਸ ਜੀ ਮੇਰੀ ਗਲਤੀ ਸੀ ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦਿਨ ਵੀ ਮਚਾਰ ਖਾ ਲੈਣੀ ਸੀ ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦਣਾ ਵਾ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹਾਂ ਹਾਂਜੀ ਭਾਜੀ ਲੋਕ ਤਾਂ ਥਾਣੇ